ਤੇ ਪਹਿਲੇ ਪੜਾਅ ਦੇ ਵਿੱਚ ਠੀਕ ਹੈ, ਘਰ ਘੁਰ ਢਾਏ ਆ, ਕੁਝ ਮਤਲਬ ਫਾਇਦਾ ਹੋਇਆ ਹੈ। ਪਰ ਜਿਹੜਾ ਸਰਕਾਰ ਲੈ ਕੇ ਆਈ ਸੀ ਭ੍ਰਿਸ਼ਟਾਚਾਰ ਯੁੱਧ ਨੇ ਅਮੀ ਨਸ਼ਿਆਂ ਦਾ ਖਾਤਮਾ, ਤੇ ਉਨੀ ਮਤਲਬ ਇਹਦੀ ਪਰਫਾਰਮੈਂਸ ਨਹੀਂ ਇਹਨੂੰ ਮਿਲੀ ਸਾਨੂੰ। ਕੀ ਕਰ
ਭਾਜੀ, ਦੋ ਚੀਜ਼ਾਂ ਹੈ, ਵੇਖੋ, ਯਕਦਮ ਕੋਈ ਚੀਜ਼ ਠੀਕ ਹੋ ਨਹੀਂ ਸਕਦੀ।
4 ਸਾਲ ਹੋ ਗਏ ਜੀ।
ਤੁਸੀਂ 4 ਸਾਲ ਵੇਖੋ, ਆਪਾਂ ਸਾਲ ਪਿੱਛੇ ਸ਼ੁਰੂ ਕਰਿਆ ਸੀ, ਉਹਦੀ ਤਿਆਰੀ ਵੀ ਤਾਂ ਕਰਨੀ ਹੈ। ਹੁਣ ਸਰਕਾਰ ਬਣਦਾ ਨਾ ਇੱਕ ਦਿਨ 'ਚ ਕੁਝ ਨਹੀਂ ਹੋ ਸਕਦਾ। ਵੇਖੋ, ਜਿਹੜਾ 15 ਸਾਲ 'ਚ ਤੁਸੀਂ ਕੰਮ ਇੰਨਾ ਹੋਇਆ ਹੋਵੇ ਤੇ ਤੁਸੀਂ 15 ਮਹੀਨੇ 'ਚ ਠੀਕ ਨਹੀਂ ਕਰ ਸਕਦੇ।
ਰੇਡੀਐਂਟ ਪਬਲਿਕ ਸਕੂਲ ਵਿੱਚ ਪਹੁੰਚੇ ਹੋ, ਰੇਡੀਐਂਟ ਪਬਲਿਕ ਸਕੂਲ ਵਿੱਚ ਪਹੁੰਚੇ ਹੋ, ਕੀ ਕਹੋਗੇ ਜੀ?
ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਡੇ ਵੀਰ ਸੰਦੀਪ ਜੀ ਉਹਨਾਂ ਨੂੰ, ਜਿਨ੍ਹਾਂ ਨੇ ਆਪਦੇ ਸਕੂਲ 'ਚ ਬਹੁਤ ਚੰਗਾ ਇੱਕ ਪ੍ਰੋਗਰਾਮ ਕਾਰਨੀਵਲ ਕਰਿਆ, ਜਿਹਦੇ ਨਾਲ ਬੱਚਿਆਂ ਨੂੰ ਇਕੱਲੀ ਪੜ੍ਹਾਈ ਤੋਂ ਇਲਾਵਾ ਉਹਨਾਂ ਦੀ ਕੀ ਕੀ ਕਲਾ ਹੈ, ਕੀ ਕੀ ਕਰ ਸਕਦੇ ਆ, ਚਾਹੇ ਉਹ ਸਾਇੰਸ ਡਿਪਾਰਟਮੈਂਟ ਹੋਵੇ, ਚਾਹੇ ਸਪੋਰਟਸ ਡਿਪਾਰਟਮੈਂਟ ਹੋਵੇ, ਚਾਹੇ ਉਹਨਾਂ 'ਚ ਕੀ ਕੀ ਐਕਟੀਵਿਟੀ ਉਹ ਕਰ ਸਕਦੇ ਨੇ, ਉਹਦਾ ਕਾਰਨੀਵਲ ਲੱਗਿਆ। ਤਾਂ ਬਹੁਤ ਬਹੁਤ ਮੁਬਾਰਕਾਂ। ਬੱਚਿਆਂ ਨੂੰ ਆਪਦੀ ਜ਼ਿੰਦਗੀ 'ਚ ਪਰਖਣ ਦਾ ਵੀ ਮੌਕਾ ਮਿਲਦਾ ਔਰ ਉਹ ਆਪਦੀ ਹੈਬਿਟਸ ਦੇਖ ਸਕਦੇ ਅਸੀਂ ਕੀ ਕੰਮ ਕਰਨਾ।
10 ਲੱਖ
ਪ੍ਰਾਈਵੇਟ ਸਕੂਲ ਹੈਗਾ ਜੀ, ਪ੍ਰਾਈਵੇਟ ਸਕੂਲ ਆ, ਤੁਸੀਂ ਦੇਖੋ ਕਿੰਨਾ ਡਿਵੈਲਪ ਹੋਇਆ ਜੀ, ਕਿੰਨਾ ਗੈਦਰਿੰਗ ਆ ਔਰ ਕਿੰਨੀ ਇੱਥੇ ਸਟਰੈਂਥ ਆ ਬੱਚਿਆਂ ਦੀ। ਤੁਹਾਡੇ ਨਾਲ ਹੀ ਆਪਣੇ 500 ਮੀਟਰ ਦੇ ਇੱਕ ਸਕੂਲ ਆ, ਸਕੂਲ ਆਫ ਐਮੀਨੈਂਸ, ਉੱਥੇ ਜਿਹੜੇ ਟੀਚਰਾਂ ਦੀ ਬਹੁਤ ਘਾਟ ਪਾਈ ਜਾ ਰਹੀ ਹੈ।
ਵੇਖੋ, ਗਵਰਨਮੈਂਟ ਸਕੂਲ 'ਚ ਥੋੜਾ ਜਿਹਾ ਪ੍ਰਾਈਵੇਟ 'ਚ ਫਰਕ ਬਿਲਕੁਲ ਹੁੰਦਾ ਹੈ। ਪਰ ਇਸ ਸਰਕਾਰ ਨੇ ਸ਼ੁਰੂਆਤ ਕਰੀ ਹੈ। 50 ਕਰੋੜ 30 ਲੱਖ ਰੁਪਏ ਇਕੱਲੇ ਜਲਾਲਾਬਾਦ ਹਲਕੇ ਦੇ ਸਕੂਲਾਂ ਨੂੰ ਆਇਆ ਹੈ। ਪਹਿਲਾਂ ਤਾਂ ਇਨਫਰਾਸਟ੍ਰਕਚਰ ਕੋਈ ਨਹੀਂ ਸੀ, ਉਹ ਤੁਹਾਡੇ ਸਾਹਮਣੇ। ਕੋਈ ਸਕੂਲ ਦੱਸ ਦਿਓ ਪੂਰੇ ਹਲਕੇ 'ਚ 232 ਸਕੂਲਾਂ 'ਚ ਜਿਹੜੇ ਸਕੂਲ 'ਚ ਪੈਸੇ ਨਹੀਂ ਲੱਗੀ ਜਾਂਦੇ ਤੇ ਕਮਰੇ ਨਹੀਂ ਬਣੀ ਜਾਂਦੇ। ਹਾਂ, ਥੋੜਾ ਜਿਹੜੀ ਕਮੀ ਰਹਿ ਗਈ, ਸਕੂਲ ਆਫ ਐਮੀਨੈਂਸ ਬਣੇ ਹੈ, I think first Punjab ਦੇ ਸਕੂਲ ਨੇ ਜਿੱਥੇ ਸਕੂਲ ਦੀ ਐਡਮਿਸ਼ਨਸ ਵੀ ਪ੍ਰਾਈਵੇਟ ਸਕੂਲਾਂ ਤੋਂ ਆਏ ਹੋਏ ਬੱਚੇ ਨਿਕਲ ਆਏ ਹੋਏ ਸਰਕਾਰੀ ਸਕੂਲਾਂ 'ਚ ਜੀ। ਸੋ ਬਹੁਤ ਕੁਝ ਫਰਕ ਹੋਇਆ ਹੈ ਔਰ ਸਾਡੀ ਸਰਕਾਰ ਨਹੀਂ, ਤੁਹਾਡੀ ਸਰਕਾਰ ਹੈ, ਪੜ੍ਹਾਈ ਔਰ ਹੈਲਥ ਦੋ ਚੀਜ਼ਾਂ ਪ੍ਰਾਇਓਰਟੀ ਤੇ ਰੱਖੀਆਂ, ਉਹ ਤੁਹਾਡੇ ਸਾਹਮਣੇ।
ਸਰ ਜੀ, ਜਿਹੜੀ
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ 10 ਲੱਖ ਰੁਪਏ ਦੇ ਕਾਰਡ ਬਣ ਰਹੇ ਆ, ਹੁਣ ਯੋਜਨਾ ਚੱਲ ਰਹੀ ਹੈ। ਪਰ ਜਿਹੜੀਆਂ ਕੁਝ ਵਿਰੋਧੀ ਪਾਰਟੀਆਂ ਉਹ ਇਹ ਵਹਿਮ ਫੈਲਾ ਰਹੀਆਂ ਵੀ ਇੱਕ ਤਾਂ ਇਹਨਾਂ ਸਿਰ 4 ਲੱਖ ਕਰੋੜ ਦਾ ਕਰਜ਼ਾ ਵੀ ਇਹ ਨਹੀਂ ਦੇ ਸਕਦੇ। ਦੂਜੀ ਗੱਲ, ਇਹਨਾਂ ਦੇ ਵਿੱਚ ਕਹਿੰਦੇ ਕੈਟਾਗਰੀ ਰੱਖੀ ਹੋਈ ਹੈ, ਵੀ ਲਿਮਟ ਰੱਖੀ ਹੋਈ ਹੈ। ਜੇ ਇੰਨੀ ਲਿਮਟ ਜਿਵੇਂ 80,000 ਰੁਪਇਆ ਉਹਨਾਂ ਨੇ ਆਪਣੇ ਸਟੰਟ ਦਾ ਰੱਖਤਾ ਤੇ 80,000 ਦਾ ਸਟੰਟ ਪੈਂਦਾ ਨਹੀਂ, ਕੀ
ਤੁਸੀਂ ਮੈਨੂੰ ਨਾਂ ਦੱਸੋ, ਚਾਹੇ ਅਕਾਲੀ ਦਲ ਦਾ ਲੀਡਰ ਹੋਵੇ, ਚਾਹੇ ਕਾਂਗਰਸ ਦਾ, ਮੈਂ ਉਹਨਾਂ ਦੇ ਘਰੇ ਮਸ਼ੀਨ ਭੇਜ ਦੇਣਾ, ਉੱਥੇ ਜਾ ਕੇ ਇਲਾਜ ਕਰਾ ਲੈਣ, ਫਿਰ ਬੋਲਣ, ਪਹਿਲਾਂ ਨਾ ਬੋਲਣ। ਹਰ ਬੰਦੇ ਨੂੰ ਹੱਕ ਹੈ। ਫੋਰ ਐਗਜ਼ਾਮਪਲ, ਭਾਈ ਸਾਹਿਬ ਉਹਨਾਂ ਨੇ, ਇਹਨਾਂ ਦੇ ਦੋ ਬੱਚੇ ਨੇ, ਦੋਨੋਂ ਮੈਰਿਡ ਨੇ, ਤਾਂ ਤਿੰਨ ਕਾਰਡ ਬੰਨੇ 30 ਲੱਖ ਰੁਪਏ ਦੇ। ਹਰ ਰੋਜ਼ ਇਲਾਜ ਹੋ ਰਹੇ ਹੈ, ਹਰ ਰੋਜ਼ ਵੀਡੀਓਜ਼ ਆ ਰਹੀਆਂ ਹੈ। ਹੁਣ ਜਿਹਦੇ ਪੱਲੇ ਹੀ ਕੁਛ ਨਹੀਂ, ਉਹ ਕਰਦੀ ਮੇਰਾ ਮੇਰਾ, ਤੇ ਮੇਰੇ ਕੋਲ ਤਾਂ ਉਹਦਾ ਕੋਈ ਹੱਲ ਹੈ ਨਹੀਂ। ਸੋ ਮੇਰੀ ਇੱਕੋ ਹੀ ਬੇਨਤੀ ਹੈ, ਜਿਹੜਾ ਤੁਹਾਨੂੰ ਕਹਿੰਦਾ ਹੈ, ਮੈਨੂੰ ਫੋਨ ਕਰ ਲਿਓ, ਘੰਟੇ ਬਾਅਦ ਉਹਦੇ ਘਰੇ ਮਸ਼ੀਨ ਭੇਜ ਦਿਆਂਗਾ। ਸਾਰੇ ਪਰਿਵਾਰ ਦਾ ਤਾਂ ਉਹ ਕਾਰਡ ਬਣਵਾ ਲੈਣ ਔਰ 1 ਘੰਟੇ 'ਚ ਐਕਟੀਵੇਟ ਹੋ ਜਾਊਗਾ। ਸਵਾ ਘੰਟੇ ਬਾਅਦ ਜਿਹੜੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਲੈਣ, ਫਿਰ ਜ਼ਰੂਰ ਬੋਲਣ।
ਸਰ ਜੀ, ਜਿਹੜੀ ਸੜਕ ਬਣੀ ਜਾਂਦੀ ਹੈ, ਜਿਹੜੀ ਫਾਜ਼ਿਲਕਾ ਤੋਂ ਮਲੋਟ ਵਾਲੀ, ਜਿਹੜੀ ਹੁਣ ਚੰਗੀ ਭਲੀ ਸੜਕ ਹੈ, ਉਹਦੇ ਤੇ ਦੁਬਾਰਾ ਫਿਰ ਉਹਦੇ ਪ੍ਰੀਮਿਕਸ ਪਾਇਆ ਜਾ ਰਿਹਾ ਹੈ ਤੇ ਜਿਹੜੀਆਂ ਟੁੱਟੀਆਂ ਸੜਕਾਂ ਉਹਦਾ ਉਹ ਬਣ ਨਹੀਂ ਰਹੀਆਂ ਜੀ, ਕੀ ਕਹਿਣਾ ਚਾਹੋਗੇ?
ਕੋਈ ਸੜਕ ਨਹੀਂ ਜਿਹੜੀ ਤੁਹਾਡੀ ਕੱਚੀ ਜਿਹਨੇ ਰਿਪੇਅਰ ਨਾ ਹੋਊਗੀ।
ਜਿਹੜੀ ਇਹ ਨੈਸ਼ਨਲ ਹਾਈਵੇ ਦੀ ਰੋਡ ਹੈ, 6 ਸਾਲ ਬਾਅਦ ਉਹਦੀ ਰਿਪੇਅਰ ਹੁੰਦੀ ਹੈ। ਜਿਹੜੀਆਂ ਆਪਣੀਆਂ ਛੋਟੀਆਂ ਰੋਡਸ ਨੇ, ਉਹ ਜਦੋਂ ਕਟਿੰਗ ਵਟਿੰਗ ਹੋਈ ਤਾਂ ਰੋਲਾ ਸੀ, ਆਰਡੀਐਫ ਤੋਂ ਰੋਲਾ ਕੀ ਸੀ, ਪਰ ਫਿਰ ਵੀ ਤੁਹਾਡੀ ਸਰਕਾਰ ਨੇ ਕੋਈ ਸੜਕ ਜਲਾਲਾਬਾਦ ਦੀ ਵੇਲੋ ਜਿਹੜੀ ਰਿਪੇਅਰ ਚ ਹੁਣ ਕੰਮ ਨਹੀਂ ਚੱਲੀ ਜਾਂਦਾ। ਇੱਕ ਸਿੰਗਲ ਰੋਡ ਵੀ ਦੱਸ ਦਿਓ। ਔਰ ਸੈਕਿੰਡ 18 ਫੁੱਟੀਆਂ ਸੜਕਾਂ ਹੋ ਰਹੀਆਂ 30 ਸਾਲਾਂ ਦੇ ਰਿਕਾਰਡ 'ਚ। ਮੇਰੇ ਤੋਂ ਵੱਡੇ ਪਹਿਲਾਂ ਡਿਪਟੀ ਸੀਐਮ ਰਹੇ ਇੱਥੇ, ਉਦੋਂ ਬਾਅਦ ਜਿਹਨਾਂ ਦੇ ਪਿਓ ਪੰਜ ਪੰਜ ਵਾਰੀ ਮੁੱਖ ਮੰਤਰੀ ਰਹੇ, ਉਦੋਂ ਬਾਅਦ ਵੀ ਬੜੇ ਵੱਡੇ ਵੱਡੇ ਲੀਡਰ ਆਏ, ਪਰ ਕਿਸੇ ਤੋਂ 91 ਕਿਲੋਮੀਟਰ ਸੜਕ ਨਹੀਂ ਆਈ ਨਵੀਂ ਔਰ 350 ਕਿਲੋਮੀਟਰ ਰਿਪੇਅਰ ਕਿਸੇ ਤੋਂ ਨਹੀਂ ਆਈ ਨਾ। ਉਹ ਹੁਣ 123 ਕਰੋੜ ਦੀ ਸੜਕਾਂ ਮੁੱਖ ਮੰਤਰੀ ਪੰਜਾਬ ਨੇ 31 ਮਾਰਚ 2026 ਤੱਕ ਕੰਪਲੀਟ ਹੋਣੀ ਹੈ। ਉਦੋਂ ਬਾਅਦ ਤੁਸੀਂ 1 ਅਪ੍ਰੈਲ ਤੋਂ ਦੱਸ ਦਿਆ ਜੇ, ਕੋਈ 4 ਕਰਮਾਂ ਦੀ ਸੜਕ ਤੁਹਾਡੀ ਰਹਿ ਜੇ, ਮੈਂ ਦੇਂਦਾ।
ਸਰ, ਤੁਸੀਂ ਸਿਰਫ ਜਲਾਲਾਬਾਦ ਦੀ ਨਾ ਗੱਲ ਕਰੋ, ਤੁਸੀਂ ਸਰਕਾਰ ਦੀ ਗੱਲ ਕਰੋ।
ਸਵਾਰੀ ਆਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਮੈਂ ਆਪਦਾ ਜ਼ਿੰਮੇਵਾਰ।
ਨਹੀਂ ਸਰ, ਇੱਕ ਮਿੰਟ, ਮੇਰਾ ਸਵਾਲ ਲਓ ਜੀ, ਮੇਰਾ ਸਵਾਲ ਲਓ ਜੀ।
ਨਹੀਂ, ਤੁਸੀਂ ਪੰਜਾਬ ਸਰਕਾਰ ਦੇ MLA ਹੋ, ਪੰਜਾਬ ਸਰਕਾਰ ਦੇ MLA ਹੋ ਤੁਸੀਂ।
ਹਾਂ, ਤੁਸੀਂ ਇੱਕ ਨਾ ਇਹ ਨਾ ਗੱਲ ਕਰੋ, ਸਰਕਾਰ ਦੀ ਗੱਲ ਕਰੋ ਵੀ ਮੁਕਤਸਰ ਤੋਂ ਅਬੋਹਰ ਵਾਇਆ ਪੰਨੀ ਵਾਲਾ, ਇਹਨੂੰ
ਤੁਸੀਂ ਸਰਕਾਰ ਦੀ ਗੱਲ ਕਰੋ।
ਭਾਈ ਸਾਹਿਬ, ਮੇਰੀ ਇੱਕ ਬੇਨਤੀ ਹੈ, ਟਿੱਪਾਂ ਵਾਲੇ ਤੋਂ ਲੈ ਕੇ ਤੇ ਪੂਰਨ ਪੱਟੀ ਤੱਕ, ਉਧਰੋਂ ਲੱਤੂ ਵਾਲੇ ਤੋਂ ਲੈ ਕੇ ਤੇ ਘੁਬਾਇਆ ਟੱਪ ਕੇ ਆਪਣਾ ਪੱਬਾ ਉੱਠਦਾ।
ਮੇਰਾ 25। ਇਹ ਤੁਸੀਂ ਆਪ ਦੀ ਗੱਲ ਕਰੀ ਜਾਂਦੇ ਤੁਸੀਂ।
ਵੇਖੋ, ਮੈਨੂੰ MLA ਬਣਾਇਆ, ਮੈਂ MLA ਬਣ ਕੇ ਜਿਹੜਾ ਮੇਰਾ ਫਰਜ਼ ਬਣਦਾ, ਨਾ ਮੈਂ ਇਹਦੀ ਲਿਮਟ ਕ੍ਰਾਸ ਕਰਾਂ, ਨਾ ਮੈਨੂੰ ਲੋੜ ਹੈ। ਸੋ ਮੇਰੇ ਲਈ ਤਾਂ ਇਹਨਾਂ ਲਈ ਟਾਈਮ ਕੱਢਣਾ ਬਹੁਤ ਵੱਡੀ ਗੱਲ ਹੈ। ਇਹ ਤੋਂ ਵੱਡਾ ਮੈਂ ਇਹਨਾਂ ਦਾ ਸਾਥ ਨਹੀਂ ਮੋੜ ਸਕਦਾ। ਆਮ ਘਰ ਦੇ ਮੁੰਡੇ ਨੂੰ ਨਹੀਂ, ਰੇਡੀਐਂਟ ਸਕੂਲ 'ਚ ਮੈਨੂੰ ਲੱਗਦਾ ਕਈ ਪੁਰਾਣੇ ਲੀਡਰ ਕਦੇ ਆਏ ਵੀ ਨਹੀਂ ਹੋਣੇ, ਸਕੂਲ ਦਾ ਵੀ ਨਹੀਂ ਪਤਾ ਹੋਣਾ।
ਇਹ ਕਾਰਨੀਵਲ 'ਚ
ਆਹ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਸਕੂਲ ਆਫ ਐਮੀਨੈਂਸ ਜਿਹੜਾ ਆਪਾਂ ਬਣਾਇਆ, ਇਹ ਤੋਂ ਪਹਿਲਾਂ 15 15 ਫੁੱਟ ਕਿੱਕਰ ਸੀਗੇ ਇੱਥੇ, ਤੇ ਮੈਂ ਹੁਣ 76 ਲੱਖ ਰੁਪਏ ਦੇ ਕੇ ਗਰਾਊਂਡ ਬਣਾਇਆ ਪੂਰੇ ਅਰਨੀਆ ਉਹਦੇ ਵਰਗਾ ਗਰਾਊਂਡ ਹੋਵੇ, ਮੈਂ ਦੇਣਦਾਰ ਹੂੰ।
ਅਰਨੀਵਾਲ ਟ੍ਰੈਫਿਕ ਦੀ ਬੜੀ ਸਮੱਸਿਆ ਜੀ।
ਟ੍ਰੈਫਿਕ ਤੁਸੀਂ ਖਬਰ ਖਬਰ ਲਓ, ਆਪਾਂ ਟ੍ਰੈਫਿਕ ਠੀਕ ਕਰ ਦਿੰਦੇ।
ਖਬਰਾਂ ਸਰ
ਬੜੀਆਂ ਲਾਈਆਂ ਜੀ,
ਨਹੀਂ, ਸਾਡੀ
ਬਹੁਤ ਬਹੁਤ
ਬਹੁਤ
ਖਬਰ ਲਾਉਣ ਨਾਲ ਟ੍ਰੈਫਿਕ ਦਾ
ਖਬਰਾਂ ਲਾਈਆਂ
ਲਾਈਆਂ, ਬੜੀਆਂ ਲਾਈਆਂ।
ਹੱਲ ਹੋਊਗਾ।
ਗਈਆਂ, ਪਰ ਸਰਕਾਰ ਦੇ ਕਹਿਣ ਤੇ ਜੂੰ ਨਹੀਂ ਸਰਕਰੀ ਜਮਾਂ। ਇੱਕ ਤੁਸੀਂ ਯੁੱਧ ਯੁੱਧ ਨਸ਼ਾ ਵਿਰੁੱਧ ਤੁਸੀਂ ਇਹ ਸਕੀਮ ਬਣਾਈ ਹੈ, ਪਰ ਸ਼ਰੇਆਮ ਚਿੱਟਾ ਵੇਚ ਰਿਹਾ ਅਰਨੀਵਾਲ ਦੇ ਵਿੱਚ,
ਉੱਤੇ ਜਿਹੜੇ ਬੈਠੇ ਆ, ਉੱਤੇ ਜਿਹੜੇ ਬੈਠੇ ਆ।
ਮੈਂ ਇੱਕ ਚਲੋ ਵੇਖੋ ਭਾਈ ਸਾਹਿਬ, ਵੇਖੋ, ਇਹ ਪਹਿਲੀ ਸਰਕਾਰ ਹੈ ਜਿਹਨੇ ਚਿੱਟਿਆਂ ਨਾਲ ਨੱਥ ਪਾਈ ਹੈ।
ਸਾਰੇ ਪੰਜਾਬ ਦੇ ਚਿੱਟਾ ਵੇਚ ਰਿਹਾ, ਪਰ ਯੁੱਧ ਨਸ਼ਾ ਵਿਰੁੱਧ ਬਿਲਕੁਲ ਫੇਲ ਹੈ। ਕੀ ਕਹਿਣਾ ਚਾਹੋਗੇ?
ਮੈਂ ਤਾਂ ਆਪ ਹੀ ਕਹਿ ਰਿਹਾ ਵੀ ਹਾਲੇ ਖਤਮ ਨਹੀਂ ਹੋਇਆ, ਮੈਂ ਕਦੋਂ ਕਹਿ ਰਿਹਾ ਵੀ ਆਹੀ ਰਾਤੋਂ ਰਾਤ ਖਤਮ ਕਰਤਾ ਜੀ। ਵੇਖੋ, ਹਰ ਚੀਜ਼ ਦਾ ਲਿਮਟ ਹੈ ਭਾਈ ਸਾਹਿਬ, ਅਸੀਂ ਬੰਦੇ ਦਾ ਫੜ ਕੇ ਪਰਚਾ ਦੇ ਸਕਦੇ ਹਾਂ। ਹੁਣ ਜੇ ਮਾਨੀ ਕੋਰਟ ਨੂੰ ਉਹਦੀ ਜ਼ਮਾਨਤ ਕਰਦੇ, ਉਹਦੇ 'ਚ ਅਸੀਂ ਦੱਸੋ ਕੀ ਕਰ ਸਕਦੇ?
ਕੱਲ ਸੁਖਜਿੰਦਰ ਰੰਧਾਵਾ ਦਾ ਵੀ ਇੱਕ ਕਰੀਬੀ ਫੜਿਆ ਗਿਆ ਜੀ ਅਫੀਮ ਵਿੱਚ।
ਵੇਖੋ, ਆਪਾਂ ਕਿਸੇ ਬਾਰੇ ਕੀ ਕਹਿਣਾ ਹੈ? ਮੈਨੂੰ ਦੱਸੋ, ਆਪਾਂ ਪੋਜ਼ਿਟਿਵ ਗੱਲ ਕਰੀਏ। ਜਿਹੜਾ ਕੋਈ ਕੰਮ ਰਹਿੰਦਾ ਤੁਹਾਡੇ ਅਰਨੀਆਂ ਦਾ, ਮੈਨੂੰ ਦੱਸੋ, ਆਪਾਂ ਉਹ ਕਰਾਈਏ, ਆਪਾਂ ਰੋਲਾ ਛੱਡੀਏ। ਕਿਹਦਾ ਫੜਿਆ ਗਿਆ, ਕਿਹਦਾ ਨਹੀਂ ਹੋਇਆ, ਵਾਹਿਗੁਰੂ ਉਹਨਾਂ ਤੇ ਮਿਹਰ ਕਰੂ, ਆਪੇ ਜਿਹੜਾ ਕਰੂਗਾ ਭਰੂਗਾ। ਆਪਾਂ ਤਾਂ ਤੁਸੀਂ ਇਹ ਦੱਸੋ ਵੀ ਭਰਾ ਕੰਮ ਨਹੀਂ ਹੋਇਆ।
ਅਰਨੀਵਾਲ ਦੇ ਵਿੱਚ ਜਿਹੜੀਆਂ ਮਾਰਕੀਟਾਂ ਨੀਵਾਂ, ਜਿੱਥੇ ਮੀਂਹ ਆਉਂਦਾ, ਜਦੋਂ ਪਾਣੀ ਖੜ ਜਾਂਦਾ ਹੈ, ਉਸ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਹਲੇ ਉਹ ਵਿਚਾਰੇ ਮਾਲਕ ਨਹੀਂ ਗੇ ਹਲੇ, ਇੱਥੇ ਵੀ ਬੜੇ ਰੋਲੇ, ਉਹ ਦੁਕਾਨਾਂ ਵਾਲੇ ਮਾਲਕ ਹੀ ਨਹੀਂ ਗੇ। ਦੁਕਾਨਾਂ ਵਾਲੇ ਨੂੰ ਪਹਿਲਾਂ ਮਾਲਕ ਬਣਾਵਾਂਗੇ ਜਿੱਦਣ ਆਪਣੀ ਕਮੇਟੀ ਆ ਗਈ।
ਨਹੀਂ, ਜਿਹੜੀਆਂ ਰੋਡ ਤੇ ਦੁਕਾਨਾਂ, ਪੰਚਾਇਤੀ ਦੁਕਾਨਾਂ, ਜਿਹੜੀਆਂ ਪਿੱਛੇ ਮਾਰਕੀਟ, ਟੇਲਰ ਮਾਰਕੀਟ ਹੈਗੀ ਆ, ਉਹ ਬਹੁਤ ਨੀਵੀਂ ਹੈ।
ਟੇਲਰ ਮਾਰਕੀਟ ਨੀਵੀਂ ਹੈ, ਉਹਦੀ ਰੋਡ 17 ਲੱਖ ਰੁਪਏ ਦੀ ਮੈਂ ਉਦੋਂ ਨੀਂਹ ਪੱਥਰ ਰੱਖਤਾ ਹੈ। ਸਭ ਤੋਂ ਪਹਿਲੀ ਅਰਨੀਆਂ ਦੀ ਸੜਕ ਉਹ ਬਣਾਉਣ ਲੱਗਿਆ। ਹੁਣ ਜਿੰਨਾ ਚਿਰ ਸੀਵਰੇਜ ਤੇ ਵਾਟਰ ਸਪਲਾਈ, ਉਹ ਫਿਰ ਉਹ ਮਾੜਾ ਹੋਇਆ ਭਾਜੀ ਹੋਰ ਤਾਂ ਪਿਛਲਿਆਂ ਤੇ ਪੁੱਛ ਲੈਣਾ ਸੀ ਵੀ ਤੁਸੀਂ ਦੱਸੋ ਕੀ ਕੀਤਾ ਹੈ। ਕਿਸੇ ਤੋਂ ਇੱਕ ਪਾਈਪ ਨਹੀਂ ਪਈ ਪਾਣੀ ਦੀ, ਕਿਸੇ ਤੋਂ ਸੀਵਰੇਜ ਦੀ ਪਾਈਪ ਵੇਖਿਆ ਮੈਨੂੰ, ਹਾਲੇ ਵੀ ਸੜਕ ਤੇ ਪਈਆਂ ਹੋਣੀਆਂ। ਹਾਲੇ ਤਾਂ 15 ਕਰੋੜ ਰੁਪਏ ਸੀਵਰੇਜ ਦਾ ਹੈ, ਔਰ 7.5 ਕਰੋੜ ਰੁਪਏ ਵਾਟਰ ਸਪਲਾਈ ਆਇਆ ਤੇ 14 ਕਰੋੜ ਦੀ ਪਾਈਪਲਾਈਨ ਆਈਆਂ ਨੇ, ਉਂਗਲਾਂ ਤੇ ਗਿਣ ਲਿਓ। ਇਹ ਤੋਂ ਬਾਅਦ 22-23 ਕਰੋੜ ਦਾ ਅਗਲੇ ਹਫਤੇ ਤੁਹਾਨੂੰ ਗਿਫਟ ਦੇਵਾਂਗੇ। ਤੁਹਾਡਾ STP, ਦੂਜਾ ਤੀਜਾ ਸਾਰਾ ਸੀਵਰੇਜ ਕੰਪਲੀਟ ਕਰ ਦਿਆਂਗੇ।
Thank you, thank you.
MLA ਸਾਹਿਬ, ਇੱਕ ਲਾਸਟ ਸਵਾਲ ਆ।
ਹੁਣ ਵੇਖੋ, ਮੇਰੇ ਫਾਇਦੇ ਦੀ ਗੱਲ ਹੈ, ਹੁਣ ਭਾਜੀ ਕਹਿੰਦੇ thank
ਇੱਕ ਲਾਸਟ ਸਵਾਲ ਆ।
ਬੜਾ ਲੰਮਾ ਹੋ ਗਿਆ ਜੀ।
ਕੁਝ ਏਰੀਏ ਵਿੱਚ ਨਾ ਜਿਹੜੀ ਸੀਵਰੇਜ ਤੇ ਵਾਟਰ ਸਪਲਾਈ ਦੀ ਪਾਈਪ ਨਹੀਂ ਪਈ ਜੀ।
ਬਿਲਕੁਲ ਵੀਰੇ, ਮੇਨ ਸੀਵਰ ਹਾਲੇ ਐਗਜ਼ਿਸਟਿੰਗ ਆਪਣਾ ਅਗਲੇ ਹਫਤੇ ਤੱਕ ਗੁਰੂ ਸਾਹਿਬ ਕਿਰਪਾ ਕਰਨਗੇ, ਮੁੱਖ ਮੰਤਰੀ ਸਾਹਿਬ ਨੇ ਸੈਂਕਸ਼ਨ ਕਰਤਾ ਹੈ। ਬੇਫਿਕਰ ਹੋ, ਤੁਹਾਡਾ ਅਰਨੀਵਾਲ ਤੇ ਮੇਰਾ ਪ੍ਰੋਮਿਸ ਹੈ, ਅਰਨੀਵਾਲ 'ਚ ਕੋਈ ਘਰ ਹੀ ਨਹੀਂ ਕਹੂਗਾ ਵੀ ਸਾਡਾ ਸੀਵਰੇਜ ਹੈ ਨਹੀਂ ਤੇ ਸਾਡੇ ਘਰ ਨੂੰ ਸੜਕ ਨਹੀਂ ਲੱਗਦੀ ਤੇ ਪੀਣ ਵਾਲਾ ਪਾਣੀ ਹੈ ਨਹੀਂ। ਤਿੰਨ ਚੀਜ਼ਾਂ ਸਭ ਤੋਂ ਜ਼ਰੂਰੀ ਚਾਹੀਦੀਆਂ ਹੁੰਦੀਆਂ, ਉਹ ਮੈਂ ਆਪਦੀ ਟੈਨਿਓਰ 'ਚ ਪੂਰੀਆਂ ਕਰਨੀਆਂ।
ਸਰ, ਅਰਨੀਵਾਲ ਦੇ ਵਿੱਚ ਜਿਹੜਾ ਚਿੱਟਾ ਵਿਕ ਰਿਹਾ ਹੈ, ਇਹਦਾ ਤੁਸੀਂ ਜਲਦ ਤੋਂ ਜਲਦ ਹੱਲ ਕਰੋ, ਕਿਉਂਕਿ ਜਿਹੜੇ ਬੱਚੇ ਹੈ ਉਹ ਦੂਜਾ ਜਿਹੜੇ ਸਹੀ ਬੱਚੇ ਹੈਗੇ ਆ, ਪੜ੍ਹੇ ਜਾਂਦੇ ਆ ਸਕੂਲ, ਬੱਚੇ ਸਕੂਲਾਂ ਤੋਂ, ਉਹਨਾਂ ਤੇ ਪ੍ਰਭਾਵ ਗਲਤ ਪੈਂਦਾ ਹੈਗਾ, ਮਾਪੇ ਤੋਂ ਗਰਵਾ ਪੈਂਦਾ ਹੈਗਾ।
ਮੈਂ ਵੀ ਇਸ ਗੱਲ ਤੋਂ ਤੰਗ ਆ ਵੀ ਜਿੱਥੇ ਵਿਕਦਾ ਤੁਸੀਂ ਵੀ ਥੋੜਾ ਸਾਨੂੰ ਦੱਸ ਦਿਓ, ਬਾਕੀ ਸਾਡਾ।
ਇਹ ਸਰਕਾਰਾਂ ਦਾ ਕੰਮ ਹੁੰਦਾ ਜੀ, ਪੱਤਰਕਾਰਾਂ ਦਾ ਕੰਮ ਨਹੀਂ ਹੁੰਦਾ ਹੈਗਾ।
ਤੁਸੀਂ ਵੀ ਦੱਸ ਦਿਓ ਪੱਤਰਕਾਰਾਂ।